ਦੋਸਤੋ, ਕਿਸੇ ਦਿਨ ਇਹ ਬੰਦਾ 1 ਕੁਇੰਟਲ 10 ਕਿੱਲੋ ਦੀ ਮਿੱਟੀ ਦੀ ਬੋਰੀ ਚੱਕੀ ਸੀ। ਜਦੋਂ ਜਵਾਨੀ ਹੁੰਦੀ ਨਾ, ਉਦੋਂ ਬੰਦੇ ਨੂੰ ਆਹ ਦਿਨ ਨਹੀਂ ਪਤਾ ਹੁੰਦਾ ਵੀ ਆਹ ਵੀ ਦਿਨ ਮੇਰੇ 'ਤੇ ਆਉਣੇ ਆ। ਯਾਨੀ ਕੁਇੰਟਲ ਦੀ ਬੋਰੀ ਨੂੰ ਨਾ ਇਹ ਅੱਡਾ ਨਹੀਂ ਲੱਗਣ ਦਿੰਦਾ ਸੀਗਾ, ਕਲਾਵਾ ਭਰ ਕੇ ਚੱਕ ਲੈਂਦਾ ਸੀਗਾ। ਤੇ ਬੜਾ ਕੰਮ ਕੀਤਾ ਇਹਨੇ, ਪਰ ਅੱਜ ਦੇਖ ਲਓ ਵੀ ਰੱਬ ਨੇ ਕਿਹੜੇ ਦਿਨ ਲੈ ਕੇ ਆਂਦੇ ਇਹਦੇ ਤੇ, ਹੈਂ। ਨਹੀਂ ਤਾਂ ਬਹੁਤ ਸਰੀਰ ਸੀ ਤੇ ਬਹੁਤ ਜਾਨ ਸੀ। ਤੇ ਫਿਰ ਵੀ ਚਲੋ ਕਾਇਮ ਹੋ ਗਿਆ, ਹੁਣ ਥੋੜ੍ਹਾ ਬੋਲਣ ਚੱਲਣ ਲੱਗ ਪਿਆ, ਨਹੀਂ ਤਾਂ ਬਿਲਕੁਲ ਸਿਰਫ ਜਵਾਨੀ ਦੇ ਵਿੱਚ ਬੰਦੇ ਨੂੰ ਆਹ ਚੀਜ਼ ਯਾਦ ਰੱਖੇ ਵੀ ਆਹ ਵੀ ਦਿਨ ਆਉਣੇ ਤੇ ਕਦੇ ਬੰਦਾ ਨਸ਼ਿਆਂ ਨੂੰ ਨਾ ਲੱਗ ਸਕੇ। ਜਿਹੜੇ ਬੰਦੇ ਜਵਾਨੀ ਦੇ ਵਿੱਚ ਜ਼ੋਰ ਵਿੱਚ ਮਤਲਬ ਨਸ਼ਾ ਖਾਣ ਲੱਗ ਜਾਂਦੇ ਆ ਨਾ, ਤੇ ਫਿਰ ਬੁਰੀ ਹਾਲਤ ਹੋ ਜਾਂਦੀ ਲਾਸਟ ਵਿੱਚ, ਬੁਢੇਪੇ ਵਿੱਚ ਆ ਕੇ ਫਿਰ ਨਸ਼ਾ ਲੈ ਕੇ ਬਹਿ ਜਾਂਦਾ ਵਾ। ਠੀਕ ਹੈ ਵੀਰੋ, ਯਾਦ ਰੱਖੋ, ਨਸ਼ਾ ਨਹੀਂ ਕਰਨਾ ਕਦੇ ਵੀ।